ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ 'ਚ। ਅੱਜ ਆਇਆ ਰਾਜਵੀਰ ਕੋਲ, ਦਿਖਾਉਂਦੇ ਤੁਹਾਨੂੰ ਉਹਦਾ ਡੈਰੀ ਫਾਰਮ। ਬੈਠਾ ਅੰਦਰ ਹੀ ਗੱਲਾਂ ਮਾਰਨ ਲੱਗਿਆ ਵਾ।
ਕਹਿੰਦੀ ਬਾਈ
ਹਾਂਜੀ ਰਾਜਵੀਰ, ਕਿਆ ਹਾਲ ਹੈ?
ਸਤਿ ਸ੍ਰੀ ਅਕਾਲ ਜੀ।
ਕਿਆ ਗੱਲਾਂ ਕਰੀ ਇਹਨਾਂ ਤੂੰ ਫੋਨ ਨਹੀਂ ਚੱਕਦਾ?
ਉਹ ਯਾਰ ਅਸੀਂ ਇੱਧਰ ਭਲਵਾਨ ਨਾਲ ਜੇ ਹੋਏ ਤੇ ਅੱਜ ਬੈਠੇ ਦੇ ਫਾਰਮ ਪਰੇ ਡੰਗਰਾਂ ਵਾਲੇ ਤੋਂ, ਤੇ ਭਲਵਾਨ ਦੀ ਇੱਕ ਝੋਟੀ ਭਾਈ ਹਿੱਟ ਚ ਨਹੀਂ ਆਉਂਦੀ, ਉਹਨੂੰ ਦਵਾਈ ਦੇ ਰਹੇ ਤੇ ਦੱਸ ਰਹੇ।
ਹਾਂ, ਠੀਕ ਹੈ। ਅੱਛਾ,
ਹਾਂ, ਤਿਆਰ ਆ ਝੋਟੀ ਹੀਟ ਚ ਆਉਣ ਨੂੰ।
ਅੱਛਾ ਠੀਕ ਹੈ, ਇਹ ਬਹੁਤ ਵਧੀਆ ਮਤਲਬ ਕਾਰਗਰ ਚੀਜ਼ ਹੈ ਬਹੁਤ।
ਰੇਟ ਚ ਆਉਣ।
ਹਾਂ,
ਕੋਈ ਇਹਦਾ ਫੈਟ ਇਫੈਕਟ ਨਹੀਂ।
ਮੈਂ ਤਾਂ ਕੱਦਾ ਫੋਨ ਲਾਉਣਾ ਤੈਨੂੰ, ਕੰਮ ਤਾਂ ਇੱਕ ਮੋਰਿੰਡੇ ਜਾਣਾ ਦਾ ਅੱਜ ਫੇਰ ਏਜੰਸੀ 'ਚ ਬੁਲਾ,
ਅੱਛਾ, ਮੇਰਾ ਫੋਨ ਉੱਧਰ ਚਾਰਜ ਲੱਗਿਆ ਹੋਇਆ ਤਾਂ ਅਸੀਂ ਇੱਧਰ ਬੈਠੇ ਤੇ।
ਏਜੰਸੀ 'ਚ ਬੁਲਾਇਆ ਹੋਇਆ ਆਪਾਂ ਨੂੰ ਫੇਰ 12 ਵਜੇ
ਅੱਛਾ ਠੀਕ
ਉੱਧਰ ਵੀ ਜਾਣਾ ਆਪਾਂ ਨੇ, ਨਾਲੇ ਫੀਡ ਚੱਕਣੀ ਆ ਮੈਂ, ਦੋ ਤਿੰਨ ਕੰਮ ਆਪਾਂ ਕਰੇ ਆਉਣੇ ਆ ਮੋਰਿੰਡੇ।
ਠੀਕ ਆ, ਕੋਈ ਨੀ, ਚੱਲਦੇ ਆ।
ਹਾਂ, ਤੂੰ ਦੱਸ, ਤੂੰ ਕਿਹੜੀ ਗਾਥਾ ਛੇੜੀ ਬੈਠਾ ਹੈ?
ਗਤਾ ਤਾਂ ਬਸ ਆਹੀ ਦਵਾਈ ਬਾਰੇ ਦੱਸ ਰਿਹਾ ਤੈਨੂੰ ਵੀ ਭਾਈ ਬਹੁਤ ਵਧੀਆ ਇਹ ਚੀਜ਼ ਆ, ਕੋਈ ਦਾ ਸਾਈਡ ਇਫੈਕਟ ਨਹੀਂ।
ਅੱਛਾ, ਠੀਕ ਹੈ।
ਦਿੱਤੀ ਹੈ ਭਲਵਾਨ ਨੂੰ, ਮੈਂ ਕਿਹਾ ਤੂੰ ਦੇ ਝੋਟੀ ਨੂੰ।
ਮੇਰੀ ਝੋਟੀ ਵੀ ਤਿਆਰ ਆ।
ਹਾਂ, ਮੈਂ ਵਰਤ ਲਈ ਬਹੁਤ।
ਤੈਂ ਵਰਤੀ ਹੈ ਪਹਿਲਾਂ? ਠੀਕ ਹੈ, ਠੀਕ ਹੈ।
ਹਾਂ, ਹੋਰ ਭਾਈ ਆਪਣੇ ਫਾਰਮ ਪਰ ਗੇੜਾ ਮਰਾ ਦੇ ਅੱਜ ਵੀਡੀਓ ਬਣਾ।
ਇਹ ਆ ਭਾਈ ਰਾਜਵੀਰ ਦਾ ਫਾਰਮ। ਇੱਕ ਸਾਈਡ ਮੁੰਡੇ ਨੇ ਬੰਨੀ ਹੋਈਆਂ ਮੱਝਾਂ, ਇੱਕ ਸਾਈਡ ਆ ਗਾਵਾਂ। ਫੀਡ ਇਹ ਵੀ ਪਤੰਦਰ ਬਣਵਾ ਕੇ ਹੀ ਲਿਆਉਂਦਾ, ਮੁੱਲ ਵਾਲਾ ਸਰਕਲ ਕੋਈ ਨਹੀਂ ਚੱਲਦਾ, ਸਭ ਆਪਣੇ ਸਾਲਟ ਪਾ ਕੇ ਤਿਆਰ ਕਰਦੇ ਆ।
ਠੀਕ ਹੈ ਜੀ ਕੰਮ
ਹੋਰ ਨਵੀਂ ਤਾਜੀ?
ਬਸ ਵਧੀਆ, ਐਨ ਠੀਕ ਠਾਕ ਆ। ਰਾਤ ਮੀਂਹ ਪੈ ਗਿਆ, ਖੇਤਾਂ ਕਿ ਨਹੀਂ ਅੱਜ ਗਏ ਨਹੀਂ, ਪਾਣੀ ਪੂਰਾ ਹੀ ਹੋਊਗਾ। ਰਾਤ ਬਹੁਤ ਦੱਬ ਕੇ ਮੀਂਹ ਪਿਆ,
ਮੀਂਹ ਤਾਂ ਰੋਜ਼ ਹੀ ਪੈ ਜਾਂਦਾ ਤਕਰੀਬਨ, ਰੋਜ਼ ਦਾ ਹੀ ਕੰਮ ਆ ਮੀਂਹ ਦਾ ਆਪਣੇ ਤਾਂ।
ਬਹੁਤ ਦੱਬ ਕੇ ਮੀਂਹ ਪਿਆ ਰਾਤ।
ਹਾਂ,
ਪਾਣੀ ਦਾ ਭਲਵਾਨ ਪੂਰਾ ਹੋ ਗਿਆ ਹੁਣ।
ਫੁੱਲ ਪਾਣੀ, ਫੁੱਲ ਪੂਰਾ ਮੀਂਹ ਪਿਆ।
ਹਾਂ, ਫੁੱਲ ਪਾਣੀ, ਪੂਰਾ ਮੀਂਹ ਪਿਆ, ਫੁੱਲ ਪਾਣੀ ਖੜ ਗਿਆ ਇਹਨੂੰ।
ਡੌਲਾਂ ਡੂਲਾਂ ਜਿਹੀਆਂ ਸਾਫ਼ ਕਰਵਾ ਦਈਏ ਹੁਣ ਇੱਕ ਵਾਰ।
ਰਾਜੂ ਨੂੰ ਕਹਿ ਦੇ ਭਾਵੇਂ ਕੱਲ੍ਹ ਨੂੰ ਆ ਜਾਵੇ ਇੱਕ ਬੰਦਾ ਦਿਹਾੜੀ ਕੋਲ,
ਰਾਜੂ ਨੂੰ ਹੁਣ ਜਾਂਦੇ ਹੋਏ ਕਹਿ ਚੱਲਦੇ ਆ, ਨਾਲੇ ਖੇਤ ਚੋਂ ਕੱਖ ਕੱਢ ਦੂਗਾ।
ਕਹਿ ਦਿੰਦੇ ਆ। ਹਾਂ, ਨਾਲੇ ਖੇਤ ਚੋਂ ਕੱਖ ਕੱਢ ਦਿਓ, ਨਾਲੇ ਡੌਲਾਂ ਕੱਢ ਦਿਓ, ਫੇਰ ਇੱਕ ਵਾਰ ਸਪਰੇਅ ਮਾਰ ਦੇਂਗੇ। ਚੱਲ ਇੱਕ ਵਾਰ ਪਹਿਲਾਂ ਮਾਰਤੀ ਤੀ, ਪਾਰ ਆਵੇ ਕੰਮ ਜਿਹੜਾ ਰਹਿੰਦਾ। ਦੂਈ ਦਾ ਤਾਂ ਮਹੀਨਾ ਹੀ ਸਵਾ ਕੁ ਮਹੀਨਾ ਰਹਿ ਗਿਆ।
ਹਾਂ, ਬਾਸਮਤੀ ਤਾਂ ਤੇਰੀ ਆਉਣੇ ਵਾਲੀ ਓ ਆ।
ਹਾਂ, ਤੇ ਇਹਦਾ ਜਿਹੜਾ ਰਹਿੰਦਾ ਟਾਈਮ ਸਪਰੇਅ ਮਰਜੀ ਹੋਈ ਪਾਰ ਹੋ ਜਾਣਾ ਬਸ।
ਚੱਲੀਏ ਫਿਰ ਆਪਾਂ ਹੁਣ।
ਹਾਂ ਚੱਲ ਬਸ ਚੱਲੀਏ ਨਾਲੇ।
ਅੱਜ ਆਪਾਂ ਨੂੰ ਵੀ ਟਾਈਮ ਲੱਗ ਜਾਣਾ, ਪੈਸੇ ਪੂਸੇ ਕਢਾਉਣੇ ਆ ਜੇ।
ਠੀਕ ਆ।
ਹਾਂ, ਚੱਲ ਆ ਜਾ।
ਚਲੋ।
ਲਓ ਜੀ, ਮੋਰਿੰਡੇ ਆਏ ਤੇ ਫੀਡ ਬਣਵਾਉਣ, ਫੀਡ ਦਾ ਕੰਮ ਵੀ ਡਨ ਹੋ ਗਿਆ। ਆਕਾਸ਼ ਐਂਡ ਕੰਪਨੀ ਕੋਲ ਫੀਡ ਬਣਵਾਉਂਦੇ ਆ, ਥੈਲੇ ਤਿਆਰ ਪਏ ਆ, ਬਸ ਟੈਂਪੂ ਕਰਕੇ ਇਹਨਾਂ ਨੇ ਘਰ ਭੇਜ ਦੇਣੇ ਆ, ਸਾਡਾ ਕੰਮ ਡਨ ਹੋ ਗਿਆ। ਬਾਕੀ ਦਿਖਾਉਂਦੇ ਤੁਹਾਨੂੰ ਅੱਗੇ ਅੱਗੇ।
ਮੋਟਰ ਤੇ ਆ ਗਏ ਜੀ ਗੇੜਾ ਮਾਰਨ। ਰਾਜਵੀਰ ਦੇ ਬੰਦੇ ਲੱਗੇ ਹੋਏ ਆ ਰੇਹ ਪਾਉਣ ਤੇ ਕੰਮ ਇਹ ਹੋਰੇ ਕਰੀ ਬੈਠੇ ਆ। ਹਾਂ ਵੀ ਰਾਜਵੀਰ।
ਬਸ ਵਧੀਆ ਜੀ।
ਆਹ ਕਿਆ ਕੰਮ ਕਰ ਲਿਆ?
ਯਾਰ, ਉੱਧਰ ਤੇ ਪਾਣੀ ਪੈ ਗਿਆ ਤਾ ਮੂਹਰੇ ਮੂਹਰੇ।
ਮੀਂਹ ਬਹੁਤ ਪੈ ਰਿਹਾ, ਰਾਤ ਬਹੁਤ ਮੀਂਹ ਪੈ ਲਿਆ ਫੇਰ।
ਪਾਣੀ ਕੱਢ ਕੇ ਟੋਆ ਮਾਰਨ ਲੱਗੇ ਆ।
ਟੋਆ ਮਾਰ ਕੇ ਮੂਹਰੇ ਮੂਹਰੇ ਪਾਣੀ ਕੱਢੂਗੇ।
ਹਾਂ।
ਇੰਨੀ ਅਣਗਹਿਲੀ ਕਿਵੇਂ ਹੋ ਗਈ?
ਅਣਗਹਿਲੀ ਕਾਹਨੂੰ ਹੋਈ ਆ, ਮੀਂਹ ਪੈ ਗਿਆ ਰਾਤ, ਟਕਿਆ ਨਹੀਂ ਹੋ ਗਿਆ ਅਚਾਰ।
ਅੱਛਾ। ਬਕੰਮਣ ਛਿੜ ਗਿਆ ਇਹ।
ਅਚਾਰ ਜੋ ਦੇਖ ਲੈ, ਪੰਜੇ ਦਾ ਨਿਕਲਿਆ।
ਆਹ ਟੁੱਟਿਆ ਹੋਇਆ ਹਨਾ, ਰੱਖ ਲੈ ਉਹਨੂੰ ਪੰਜਾ ਵੀ। ਮੈਂ ਕਹਿੰਦਾ ਉਰੀ ਮੋਟਰ ਪਰੇ ਪਿਆ, ਉਹ ਵੀ ਲੈ ਕੇ ਜਾਣਾ ਚੱਕ ਕੇ।
ਮੈਨੂੰ ਲੱਗਦਾ ਪੰਜਾ ਉਹਦਾ ਹੀ ਟੁੱਟਿਆ ਹੋਇਆ ਸੀ।
ਇੱਕੋ ਪੰਜਾ ਪਿਆ ਉਰੇ।
ਘੁੰਮ ਕੇ ਸਾਲਾ ਫੇਰ ਨਾ ਵਿੱਚ ਆ ਜਾਵੇ।
ਘੁੰਮ ਕੇ ਆ ਜਾਣਾ ਤੁਹਾਡਾ। ਇਹਨੂੰ ਉਹ ਕਰ ਲੈ, ਕਿਆ ਕਹਿੰਦੇ ਹੁੰਦੇ ਆ, ਇਹਦਾ ਕੋਈ ਹੋਰ ਹੱਲ ਕਰ ਲੈ। ਹਾਂ ਰਾਜਵੀਰ, ਹੁਣ ਦੱਸ ਰੇਹ 'ਚ ਕਿਆ ਕਿਆ ਸਮਾਨ ਪਾਉਣਾ?
ਇੱਕ ਤਾਂ ਬਾਈ ਪਾਤਾ ਬ੍ਰਹਮਾਸਤਰ, ਇੱਕ ਪਾਈ ਆ ਸਾਗਰਿਕਾ।
ਸਾਗਰਿਕਾ ਦਾ ਬਹੁਤ ਤਕੜਾ ਫੈਨ ਹੈ ਇਹ।
ਹਾਂ ਵੀਰੇ, ਆਪਾਂ ਹਰੇਕ ਫਸਲ 'ਚ ਪਾਉਂਦੇ ਆ। ਇੱਕ ਤਾਂ ਕੁਆਂਟਿਟੀ 'ਚ 10 ਆ ਬਾਈ, ਵੱਧ ਕੰਮ ਕਰਦੀ ਆ ਥੈਲੇ 'ਚ।
ਹਾਂ।
ਇੱਕ ਆਪਾਂ ਨੇ ਰਿਜ਼ਲਟ ਚੈੱਕ ਕਰਿਆ ਹੋਇਆ।
ਓਕੇ ਆ ਰਿਜ਼ਲਟ?
ਹਾਂ।
ਮੱਕੀ 'ਚ ਵੀ ਪਾਈ ਤੀ ਆਪਾਂ ਨੇ।
ਹਾਂ, ਆਹ ਬ੍ਰਹਮਾਸਤਰ ਲਿਆਂਦਾ ਨਵਾਂ ਬਾਈ। ਆਪਾਂ ਪੰਜ ਚਾਰ ਬੰਦੇ ਆ ਜਿਹੜੇ ਪਾ ਰਹੇ ਆ ਇਹ।
ਬ੍ਰਹਮਾਸਤਰ ਇਹ ਲੈ ਕੇ ਕਿੱਥੇ ਪਿਆ?
ਇਹ ਵੀਰੇ ਸਿੱਧਾ ਕੰਪਨੀ ਵੱਲੋਂ ਆਇਆ ਤੇ ਜੜਾਂ ਪਰੇ ਕੰਮ ਕਰਦਾ ਜੀ।
ਅੱਛਾ।
ਮਾਰਕੀਟ 'ਚ ਹੈ ਨਹੀਂ ਇਹ ਕਿਤੇ ਵੀ।
ਅੱਛਾ।
2 ਕਿਲੋ ਦੀ ਪੈਕਿੰਗ ਹੈ ਜੀ।
2 ਕਿਲੋ ਤੇ?
ਮਹਿੰਗਾ ਪ੍ਰੋਡਕਟ।
हाँ हाँ, 5, 10 के। ये 10 के।
ਦੂਆ ਰੇਹ ਪਾਤਾ ਜੀ, ਅੱਜ ਦੂਆ ਪਾਉਣ ਲੱਗੇ।
ਦੂਆ ਹੈਗਾ। ਆ ਬੜੇ ਸਾਰਾ ਕੇ ਟੀਆ ਪੈ ਗਈ।
ਦੋ ਖੂੰਜਿਆਂ ਜਿਹੇ ਡੱਕੇ ਲਾਉਣੇ, ਇੱਕ ਉਹ ਖੂੰਜਾ, ਇੱਕ ਇੱਧਰ।
ਹੈਗਾ ਪਰ ਹੈ ਕਿ ਮੈਂ ਲੈ ਕੇ ਰੱਖਿਆ ਨਹੀਂ ਹੈ।
ਹੁਣੇ ਲਾ ਦੇ।
ਲਾ ਦੇ।
ਸੁਬਾਹ ਲਾ ਦੇ। ਇੱਕ ਉੱਧਰ ਖੂੰਜਾ, ਇੱਕ ਉਹ ਪਰੇ ਖੂੰਜਾ।
ਉਹ ਖੂੰਜਾ ਇੱਕ ਤਾਂ ਆਪਣੀ ਮੋਟਰ ਦੇ ਕੋਠੇ ਵਾਲਾ।
ਹਾਂ।
ਉਹ ਜਿੱਥੇ ਪਾਣੀ ਓਵਰ ਹੋ ਕੇ ਖੜਿਆ ਸਾਰਾ, ਉਹ ਦੋ ਖੂੰਜੇ ਆ।
हाँ, अपना मैं लाया था परसों जी।
ਹਾਂ, ਹਾਂ, ਹਾਂ।
फूस वाला।
ਫੂਸ ਵੀ ਬਹੁਤ ਆ ਉਹਦੇ।
हाँ जी, फूस मैं लाया था सरदार के।
ਪਿੱਛੇ ਤੇ।
वो सरदार मेरा तो हिला कर दे।
ਕਾਹਦਾ ਹੀਲਾ ਕਰਨਾ? मैं मेरे पास किते बैंक थोड़ी खोला है।
यार मेरे
एक बंदा पैसा ले गया, दूसरे को कैसे दे दूं?
5000 रुपया मेरा निकलता है जी।
वो लेके चले गया मेरे से।
वो कहता राजवीर से ले ली, मैं राजवीर के कहता तो सरदार कहता हाँ?
मेरी बात कराओ।
मेरी बात
5000 रुपया हैगा सरदार।
हाँ, मेरे नाल बात।
ਗੱਲ ਕਰਾ, ਚੱਕਰ ਪਤਾ ਕਿਆ ਹੈ, ਹੁਣ ਸਾਡਾ ਸਾਰਿਆਂ ਦਾ ਹਿਸਾਬ ਕਿਤਾਬ ਕਲੀਅਰ ਆ। ਪੈਸੇ ਤੁਹਾਡੇ ਲੈ ਗਿਆ ਜਤਿੰਦਰ।
हाँ जी।
ਜ਼ਿੰਮੇਵਾਰੀ ਜਤਿੰਦਰ ਦੀ ਆ।
ऐसा बोलो, 500 रुपया तुमने मेरे साथ दिहाड़ी लगाया है, 500 मैं तेरा मुंडा ले गया, तुमको कैसे दे दूं 500? तुमने काम किया है, बंदा तुम्हारा लंबड़दार पैसे ले गया, तुमको क्यों दूं मैं?
फिर तो इतने में काम करी जाऊंगा, पैसा तो
तू लंबड़दार से बोलो ना कि मेरा पैसा दो जितना सरदार से उठाया।
मेरे कॉपी पर भी लिखा है 4000, 5000 के काम करिया, गुजर के 1.25 किला लिया।
मेरे से तू क्यों पैसे मांगता है? मेरा कल्ले का काम किया है, सभी का किया होगा।
वो तो सबके कर गया, जानी वो चंद्रिका कहता है, बोलू सरदार घूमने गया, आएगा तब ले ले तू।
मेरे से क्यों ले ली? मेरे से तो पैसा उनके बगल गिरता है। 10-20 हजार रुपया आएगा तो लेगा, नाले उसके छिੱਤਰ लगाएगा।
चलो, मेरे कसूर तो नहीं है जी।
मेरा तो डरता मारा फोन ही नहीं उठाता जितेंद्र।
आज मैं करिया
फोन उठाएगा तभी गाली देगा तुम्हारे सामने।
आज मैं फोन करिया था ना।
हाँ।
मेघू से।
उसको सुनेहा लगा दिया है कि नहीं मंडी में रहेगा, नहीं किसी और मोटर।
मेघू कोल गया था जी, सरदार कोल गया था साजरे। मैं फिर फोन करिया, फोन ना चकिया नहीं।
हाँ, तीन चकता ही नहीं है फोन।
फोन मेघू कर गया, चकता नहीं है जी।
हाँ।
फोन ही नहीं चकता है वो।
फोन क्यों चकेगा? वो साला सबसे पैसा उठा कर चले गया। हाँ।
हाँ जी।
ਕੋਈ ਉਮੀਦ ਹੈ ਵੀ ਨਹੀਂ ਮੁੜਨ ਦੀ।
4000 रुपया चाचा ले गया, 4000 पहले।
ना, ना, 4000 तो सामने मेरे दिया, मैं दिहाड़ी लगाया ना,
8000 रुपया तो चाचा उठा ले गया।
रुपया दो सरदार, मैं कर लाना हैगा। हैं? हाँ। ਅੱਛਾ, ਉਹਨੂੰ ਕੱਲੇ ਵੇਲਾ ਉਹ ਭੱਜ ਗਈ।
ਕੱਲਾ ਚਾਚੇ ਚਾਚੇ ਕਿੰਨੀ ਉਹ 8000 ਰੁਪਇਆ ਤਾਂ।
ਅਸੀਂ 6 ਦਿਨ ਬਾਹਰ ਹੋਏ ਆ, 6 ਦਿਨ ਦੇ ਵਿੱਚ ਤੁਸੀਂ ਗਾਹ ਪਾ ਲਿਆ ਉਰੇ।
बाई चांस बारिश ना होता, उनके आसरे जीरी छोड़ गया था मैं।
ਅਸੀਂ ਤਾਂ ਨਹੀਂ ਭੱਜਿਆ ਜੀ।
ਤੁਸੀਂ ਤਾਂ ਚੱਲ ਬੈਠੇ ਆ।
ਤੁਸੀਂ ਤਾਂ ਕੰਮ ਦੇ ਹੀ ਨਹੀਂ ਕਿਸੇ, ਕਿਆ ਕੰਮ ਆ? ਆਹ 30 ਮੋਟਰ ਦੇ ਬੰਦੇ ਬੁਲਾਏ ਆ। ਹਾਂ, ਜੇ ਤੁਸੀਂ ਰੇਹ ਪਾਉਣ ਜੋਗੇ ਹੋ, ਹਾਂ, ਥੋਤੇ ਨਾਲ ਰੇਹ ਪਵਾ ਲਈਏ। मैं कल को मोटर को जिंदा लगा रहा हूँ।
ला दो जी। हाँ, ला दो जी, कल से कोई चक्कर नहीं।
हाँ, अपना सामान सुमान सब उठा लेना।
बस ठीक है, ला दो, ला दो, ਕੋਈ ਗੱਲ ਨਹੀਂ। आए हैगा, फिर तेरे
तुम्हारी राखी मैं कहाँ रहूंगा?
हाँ?
तुम्हारी दो जने लड़ते हैं, गड़ासा चलाते हैं, मैं तुम्हारे पीछे कहाँ फिरूंगा?
गड़ासा कित्थे है सरदार?
वो खून से लिबड़ा इधर मैं उठाया है सवेरे आके, तूने मारा है उसको। सवेरे से तू दारू पी लेता है, सवेरे भी तू दारू पी के मेरे घर पे गया है।
कानू पिया था सरदार, मैं रात पिया था।
ਇਹ ਬੰਦੇ ਦੇਖ ਲੈ ਕੰਮ ਵਾਲੇ, ਹੁਣ ਸਪਰੇਅ ਕਰਕੇ ਆਏ ਆ, ਹੁਣ ਆ ਕੇ ਇਹਨਾਂ ਨੇ ਆਪਣਾ ਰੇਹ ਪਾਤਾ।
ਇਹਨੂੰ ਪਤਾ ਹੈ ਰੇ, ਮੇਰੇ ਸੇ ਬਸ ਕੀ ਚੀਜ਼ ਹੈ ਨਹੀਂ ਰੇ।
ਮੈਂ ਤਾਂ ਦੱਸਿਆ, ਮੈਂ ਕਿਹਾ ਤੁਹਾਡੇ ਵੱਸ ਦਾ ਹੈ ਓ ਨਹੀਂ ਕੰਮ। ਗੰਨਾ ਬੰਨ੍ਹ ਕੇ ਵੀ ਤੁਸੀਂ ਤਰ ਜਾਓਗੇ। ਮਿੰਦਰ, ਗੰਨਾ ਬੰਨ੍ਹਣੇ ਵਾਲਾ ਹੋ ਗਿਆ ਹੁਣ ਆਪਣੇ ਵਾਲਾ।
ਗੰਨਾ ਮੈਂ ਗੱਗੀ ਨੂੰ ਕਰਿਆ ਫੋਨ, ਗਗਨਦੀਪ ਨੂੰ।
ਚੰਗਾ ਹੈਗਾ ਬਸ ਮਾਲਕ।
ਉਹਦੇ ਕੋਲ ਹੈਗੇ ਆ ਬੰਦੇ, ਚਾਰ ਬੰਦੇ ਗੰਨਾ ਬੰਨ੍ਹਦੇ ਆ ਉਹਦੇ।
ਅਕੇਲੇ ਨਾ ਤਾਂ ਲੋਟ ਨਹੀਂ ਆਉਣਾ ਆਪਣਾ।
ਦੇਖਦੇ ਆ, ਨਹੀਂ ਆਪਾਂ ਤੂੰ ਕੰਮ ਨਿਬੇੜ ਲੈ, ਨਾਲੇ ਤਾਂ ਮਿੱਟੀ ਦੇਖ ਆਉਨੇ ਇੱਕ ਵਾਰ, ਨਾਲੇ ਬੰਦਿਆਂ ਕੋਲ ਮਿਲ ਆਉਨੇ ਆ।
ਵਿਆਹ ਵੀ ਜਾਣਾ ਆਪਾਂ ਨੇ।
ਹੁਣ
ਪੱਗਾਂ ਨਹੀਂ ਚੇਪਣੀਆਂ ਹੁਣ ਜਾ ਕੇ ਆਪਾਂ ਨੇ।
ਬਸ ਤਰ ਗਏ ਫਿਰ ਤਾਂ, ਕੰਮ ਪਰ ਕੰਮ ਨਿਕਲੀ ਜਾਂਦਾ, ਕੰਮ ਕੋਈ ਸਿਰੇ ਚੜ੍ਹਦਾ ਨਹੀਂ।
ਅੱਜ ਤਾਂ ਆਪਾਂ ਨੇ ਕਿੱਕ ਲਿੱਕ ਪਾਉਣੀ ਅੱਜ ਤਾਂ ਆਪਾਂ ਨੇ।
ਲੇਟ ਚੱਲੂਗਾ ਥੋੜ੍ਹਾ ਜਿਹਾ। ਹਾਂ, ਕੱਲ੍ਹ ਨੂੰ ਫੇਰ ਪਊਗੀ।
ਹੁਣ ਆਏ ਆ ਜੀ ਸਿਮਰਨ ਦੀ ਜੀਰੀ ਵੱਲ। ਮਿਲੋ ਸਿਮਰਨ ਨੂੰ।
ਹਾਂਜੀ।
ਕਿਵੇਂ ਆ ਭਾਈ ਤੇਰਾ, ਦੱਸ ਆਹ ਬੀਜ ਬਾਰੇ ਕੁਛ।
ਬੀਜ ਵੀਰੇ ਇਹ ਆਪਾਂ ਨੇ ਨਵਾਂ ਲਾਇਆ ਕਿੱਲਾ।
ਐਡਾ ਵੀ ਸਸਪੈਂਸ ਚੰਗਾ ਨਹੀਂ ਹੁੰਦਾ।
ਹਾਂ, ਇਹਨਾਂ ਮੈਨੂੰ ਵੱਡੇ ਤੇ
ਦੱਸੇਂਗੇ ਨਾ।
ਹਾਂ।
ਝਾੜ ਵਗੈਰਾ ਸਾਰਾ ਕੁਝ ਦੱਸਾਂਗੇ।
ਬੂਝਾ ਚੈੱਕ ਕਰਾ ਲੈ।
ਬੂਝਾ ਦੇਖੋ।
ਬੂਝਾ ਬਥੇਰਾ।
ਇਹ ਥੋੜ੍ਹੇ ਟਾਈਮ ਦੀ ਜੀਰੀ ਹਾਲੇ, ਬਹੁਤਾ ਜ਼ਿਆਦਾ ਟਾਈਮ ਨਹੀਂ ਹੋਇਆ।
35 ਦਿਨ ਦੀ ਹੋ ਗਈ, 25 ਤਰੀਕ ਦੀ ਆਪਣੀ ਇਹ।
ਹਾਂ।
40 ਦਿਨ ਦੀ ਲਾ ਲਾ ਚੱਲ।
ਹਾਂ।
40 ਦਿਨ ਦੀ ਹੋ ਗਈ ਤੇ ਨਾਲੇ ਇਹ 26 ਨਾਲ ਦੀ ਕਿਸਮ ਆ ਜਮਾ।
40-42 ਦਿਨ ਦੀ ਜੀਰੀ ਆ। ਹਾਂ, 26 ਵਾਂਗਣੇ ਆ ਜਾਣਾ ਇਹਨੇ।
ਬਾਹ ਗੋਭਾ ਭਰਨ ਲੱਗ ਗਈ। ਹਾਂ।
ਬਹੁਤ ਅਗੇਤੀ ਆ ਵੈਰਾਈਟੀ।
ਆਹ ਨਾਲ ਕਿਹੜਾ ਹੈ?
ਇਹ 777 ਆਪਣਾ ਸਾਰੇ ਹੀ।
ਇਹ 77।
ਸਾਰੇ ਹੀ। ਉਹਦੇ ਨਾਲ ਇਹ ਆਪਾਂ ਨੇ ਲਾਇਆ।
ਕੋਈ ਛੋਟਾ ਨਾਲੇ ਬੜਾ, ਕੋਈ ਬੂਝਾ ਨਹੀਂ।
ਕੋਈ ਨਹੀਂ ਹੈਗਾ ਜਮਾ ਹੀ।
ਨਹੀਂ, ਸਾਰੀ ਇੱਕ ਸਾਰ ਦੀ ਜੀਰੀ।
ਹਾਂ, ਦੋਨੋਂ।
ਇਹ ਆਪਣਾ 1.25 ਕਿੱਲਾ ਨਵੇਂ ਬੀਜ।
ਨਵੇਂ ਬੀਜ ਦਾ। ਬਾਕੀ ਦਾ ਹੁਣ ਨਿਕਾਲ ਵੱਢ ਕੇ ਨਾਲੇ ਤਾਂ ਨਿਕਾਲ ਦੱਸਾਂਗੇ, ਨਾਲੇ ਕਿਸਮ ਦਾ ਨਾਮ ਦੱਸ ਦੂੰਗੇ।
ਹਾਂ। ਹਾਂ।
ਆ ਵੀ ਆਪਣਾ 77 ਆ, ਇਹ ਵੀ ਇਕੱਠਾ ਹੀ ਲੱਗਿਆ ਵਾ, ਇਕੱਠਾ ਹੀ ਆਪਾਂ ਨੇ ਵੱਢਣਾ। ਇਹ 'ਚ ਵੀ ਕੋਈ ਬਿਮਾਰੀ ਨਹੀਂ ਹੈਗੀ, ਹਨਾ?
ਇਹ ਬਿਮਾਰੀ ਆਪਣੇ ਹੈ ਨਹੀਂ।
ਇਹਦਾ ਝਾੜ ਤਾਂ ਆਪਾਂ ਜੀ ਦੇਖਿਆ ਹੀ, ਆਪਾਂ ਨੂੰ 6-7 ਸਾਲ ਹੋ ਗਏ ਲਾਉਂਦੇ ਨੂੰ, ਹਨਾ?
ਬਾਕੀ ਭਾਈ ਸਰਪ੍ਰਾਈਜ਼ ਸਾਡੇ ਕੋਲ ਫੇਰ ਇਕੱਠੇ ਹੋਈ ਜਾਂਦੇ ਆ। ਸ਼ਾਇਦ ਇੱਕ ਅੱਧੇ ਦਿਨ ਚ ਫੇਰ ਆਪਾਂ ਸਰਪ੍ਰਾਈਜ਼ ਪਾਰਟੀ ਕਰ ਦਈਏ।
ਚੱਲੀ ਜਾਣੇ ਆ ਇਹ ਤਾਂ।
ਚੱਲੀ ਜਾਣੇ।
ਆਏਂ ਆ ਵੀ ਹੁਣ ਆਪਾਂ YouTube ਨਾਲ ਜੁੜ ਗਏ।
ਹਾਂ।
ਠੀਕ ਨਹੀਂ?
ਬੰਦੇ ਆਪਣੇ ਨਾਲ ਨਵੇਂ ਨਵੇਂ ਜੁੜ ਰਹੇ ਆ।
ਹਾਂ।
ਉਹ ਗਾਹਾਂ ਗਾਹਾਂ ਡਿਮਾਂਡ ਜਿਹੀ ਜਿਹੀ ਆਉਂਦੀ ਆ, ਆਪਾਂ ਦੱਸੀ ਜਾਂਦੇ ਆ।
ਬਾਕੀ ਹੁਣ ਆਪਾਂ ਇਹ ਐਂ ਕਰੀ, ਪਦਾਨ ਰਹਿਣ ਦੀ ਐਤਕੀਂ ਪਾਉਣ ਨੂੰ, ਸਪਰੇਅ ਕਰਾ ਦਈਏ।
ਪਦਾਨ ਨਹੀਂ ਐਤਕੀਂ ਪਾਉਣੀ, ਐਤਕੀਂ ਸਪਰੇਅ ਕਰਨੀ ਆ। ਪਦਾਨ ਪਾ ਲਈ ਜਿਹੜੀ ਪਾਉਣੀ ਤੀ ਗੇਤੀ 'ਚ, ਬਸ।
ਪਹਿਲਾਂ
ਪਦਾਨ ਦਾ ਕੋਈ ਫਾਇਦਾ ਨਹੀਂ ਇਹਦੇ ਨਾਲ, ਇਹਦੇ ਪਰ ਸਪਰੇਅ ਆਪਾਂ ਨੇ ਵਧੀਆ ਸੁੰਡੀ, ਪਦਾਨ ਨੇ ਵੀ ਸੁੰਡੀ ਰੋਕਣੀ ਆ, ਸਪਰੇਅ ਨੇ ਵੀ ਸੁੰਡੀ ਰੋਕਣੀ ਆ। ਵਧੀਆ ਸਪਰੇਅ ਕਰ ਦੇਣੀ ਆ।
ਆ 14 ਪਰ ਆਪਾਂ ਨੇ ਯਾਰ 28 ਪਰ ਪਾਤੀ ਦੀ ਕਰਤੀ ਦੀ ਪਦਾਨ ਸਿੱਟਤੀ ਆਪਾਂ ਨੇ, ਇਹਦੇ ਪਰ ਆਪਾਂ ਨੇ ਰਹਿਣ ਦੇਣੀ, ਸਪਰੇਅ ਕਰ ਦੇਣੀ ਵਧੀਆ ਲਿਆ ਕੇ।
ਹਾਂ।
ਡੰਗਰਾਂ ਦਾ ਨਿਬੇੜਿਆ ਰਾਜਵੀਰ?
ਡੰਗਰਾਂ ਦਾ ਬਾਈ ਨਿਬੇੜਿਆ, ਰੇਹ ਪਾਉਣਾ ਤਾਂ ਭਈਆਂ ਤੇ ਰੇੜਾ ਹੀ ਲਿਆ ਆ, ਨਾਲੇ ਹੁਣ ਅਚਾਰ ਚਲੇ ਜਾਊਗਾ ਕੱਲ੍ਹ ਨੂੰ।
ਸਵੇਰੋਂ ਯਾਰ ਕਾਹਲੀ ਚ ਤੇਰਾ ਫਾਰਮ ਪੂਰਾ ਦਿਖਾਉਣ ਤੇ ਰਹਿ ਗਿਆ।
ਚੱਲ ਕੋਈ ਨਹੀਂ, ਉਹ ਤਾਂ ਆਪਾਂ ਨੇ ਦੁਬਾਰਾ ਫੇਰ ਮਾਰ ਲੈਂਗੇ ਗੇੜਾ, ਸਾਰੇ ਫਾਰਮ 'ਚ ਸਾਰਾ ਦਿਖਾ ਦੇਂਗੇ।
ਬਸ ਨੱਠ ਭੱਜ ਜੇ ਕੰਮ ਨਿਬੇੜੇ ਆਪਾਂ ਨੇ।
ਅੱਜ ਮੇਲ ਆ ਭਾਈ, ਆਪਣੇ ਯਾਰ ਦੋਸਤ ਦੀ ਸਿਸਟਰ ਦਾ ਵਿਆਹ ਏ। ਤੇ ਹੁਣ ਵੀ ਜਾਣਾ ਆਪਾਂ ਨੇ, ਸ਼ਾਮ ਨੂੰ ਵੀ ਜਾਣਾ, ਸਵੇਰੇ ਵੀ ਜਾਣਾ।
ਸਵੇਰੇ ਵੀ ਜਾਣਾ ਹੁਣ।
ਕੱਲ੍ਹ ਨੂੰ ਵਿਆਹ ਜਾਣਾ।
ਉੱਥੇ ਵੀ ਤੁਹਾਨੂੰ ਦਿਖਾਏਂਗੇ ਜਾ ਕੇ ਵਿਆਹ ਦਾ ਕਿਆ ਪ੍ਰੋਗਰਾਮ ਆ। ਜਾਂਦੇ ਆ ਹੁਣ, ਬਸ ਅਚਾਰ ਦੀਆਂ ਪੰਡਾਂ ਪਾਉਣੀਆਂ, ਰੇਹ ਪੈ ਗਿਆ।
ਥੋੜ੍ਹਾ
ਜਾ ਕੇ ਫਿਰ ਤਿਆਰ ਤਿਊਰ ਹੁੰਨੇ ਆ। ਹਾਂ, ਹਨੇਰਾ ਤਾਂ ਹੋਈ ਹੋ ਜਾਣਾ।
ਹਨੇਰਾ ਤਾਂ ਹੋ ਜਾਣਾ।
ਹਾਲੇ ਅਚਾਰ ਲੈ ਕੇ ਪੰਡਾਂ ਪਾਉਣੀਆਂ, ਚੱਕਾ ਦੇ ਲੈ ਰੇੜਾ ਲੈ ਕੇ ਗਏ, ਹਨੇਰਾ ਤਾਂ ਹੋਈ ਹੋ।
ਚੱਲ ਉਧਰ 114 ਕਿੰਨੀ ਨੂੰ ਘੁੰਮ ਚੱਲਦੇ ਆ ਹੁਣ।
ਚਲੋ।
ਹਾਂ, ਹੋ ਗਿਆ।
ਚੱਲ ਚੱਲ ਚੱਲ, ਸਿੱਖ ਗਿਆ, ਸਿੱਖ ਗਿਆ, ਸਿੱਖ ਗਿਆ। ਰਾਜਵੀਰ ਲੈ ਕੇ ਆਇਆ ਜੀ ਪਹਿਲੀ ਵਾਰ ਰੇੜਾ ਖੇਤ ਨੂੰ। ਇਹ ਲੱਗਿਆ ਹੋਇਆ ਇਹਦੇ ਭਈਏ ਦੇ ਹੱਥ।
ਚੱਲ ਚੱਲ ਚੱਲ।
ਇਹਨੂੰ ਬੈਕ ਕਰਨਾ ਸਿਖਾਉਂਦਾ।
ਚੱਲ ਚੱਲ।
ਹੌਲੀ ਕਰ, ਇਹਨੇ ਗੇਰ ਦੇਣਾ ਮੈਂ ਭਾਈ। ਪਿੱਛੇ ਗੇਰ ਦੇਣਾ।
ਨਹੀਂ ਨਹੀਂ, ਜਾਣ ਦੇ ਪਿੱਛੇ, ਕੱਤੀ ਖਾਲੀ ਤਾਂ ਹੈਗੀ ਆ। ਹੋਰ ਜਾਣ ਦੇ। ਬਾਪਾ ਹੀ ਨੂੰ ਘੁਮਾ ਲੈਂਦੇ।
ਨਾ, ਟੋਏ 'ਚ ਗਿਰੂਗਾ ਉੱਥੇ ਤੇਰਾ ਰੇੜਾ।
ਨਹੀਂ ਗਿਰਦਾ ਯਾਰ।
ਤੂੰ ਡਰਾਈਵਰ ਹਲੇ ਅਣਜਾਣ ਆ ਰਾਜਵੀਰ, ਮੰਨ ਲਈਦੀ ਹੁੰਦੀ ਆ ਗੱਲ। ਆ ਤੇਰੇ, ਉਹ ਆ ਪੈਪ ਵੀ ਦੱਬਦੇ ਆ, ਉਹ ਟਰਾਲੀਆਂ ਦਾ ਭੰਨਿਆ ਹੋਇਆ, ਕੰਮ ਜਿਹਾ ਕਰਿਆ ਹੋਇਆ, ਇਹਨੂੰ ਕਰਦੇ ਆ ਲੋਟ। ਪੈਪ ਯਾਰ ਜਿੰਨਾ ਮਰਜ਼ੀ ਵਧੀਆ ਲੱਦ ਲਾ, ਜਿਆਦਾ ਅਚਾਰ ਪਾਉਂਦੇ ਆ ਨਾ, ਗਿੱਲਾ ਹੁੰਦਾ, ਇਹਦਾ ਕੰਮ ਜਿਹਾ ਹੋਏ ਜਾਂਦਾ। ਫੇਰ ਪਾਣੀ ਆ ਗਿਆ ਓਨਾ ਹੀ। ਸਿਮਰਨ, ਮੋਟਰਸਾਈਕਲ ਗਾਹਾਂ ਕਰ ਦੇ ਮਾੜਾ ਜਿਹਾ। ਪਾਣੀ ਦਾ ਕੰਮ ਕੈੜਾ ਹੋਇਆ ਹੋਇਆ ਭਾਈ ਤੁਹਾਡਾ।
ਜਦੇ ਪੰਡਾਂ ਪਾ ਲੈਣੀਆਂ ਹਨਾ।
ਪੰਡਾਂ, ਤਰਪਾਲ ਦਾ ਟੋਟਾ ਗੇਰ ਲਾ ਨਹੀਂ ਇੱਥੇ ਇੱਕ ਮੂਹਰੇ। ਹਾਂ ਵੀ ਚੱਲੇ ਹੁਣ?
ਹਾਂ ਜੀ ਹਾਂ, ਅਚਾਰ ਲੱਦ ਲਿਆ, ਚੱਲੀਏ ਪਿੰਡ ਨੂੰ ਹੁਣ, ਜਾ ਕੇ ਨਹਾਈਏ ਧੋਈਏ।
ਠੀਕ ਹੈ।
ਚੱਲੀਏ ਵਿਆਹ ਦੇਖਣ।
ਵਿਆਹ ਦੇਖਣ ਚੱਲਦੇ ਆਪਾਂ।
ਵਿਆਹ
ਐਂ ਲੱਗਦਾ ਫੇਰ ਆਊਗਾ, ਗਰਮੀ ਕਿੰਨੀ ਹੋ ਗਈ।
ਅੱਜ ਤਾਂ ਵੈਸੇ ਮੇਲ ਆ ਯਾਰ।
ਹਾਂ, ਮੇਲ ਆ।
ਹਾਂ, ਮੇਲ ਆ ਫਿਰ, ਮੇਲ ਨੂੰ ਪਰੇ ਜਾਣਾ ਸ਼ਾਮ ਨੂੰ।
ਕੱਲ੍ਹ ਨੂੰ ਨਹੀਂ ਜਾਣਾ?
ਨਹੀਂ, ਕੱਲ੍ਹ ਨੂੰ ਵੀ ਜਾਣਾ ਵੀਰੇ।
ਅੱਛਾ।
ਪੱਕਾ ਯਾਰ ਦੋਸਤ ਆ।
ਹਾਂ, ਇੱਟ ਵਰਗਾ।
ਇੱਟ ਵਰਗਾ।
ਨਾਲੇ ਕਹਿੰਦੇ ਪੱਥਰ ਵਰਗਾ ਪੱਕਾ ਚਾਹੀਦਾ ਵੀ, ਇੱਟ ਤਾਂ ਫੁੱਟ ਜਾਂਦੀ ਆ।
ਸਕੂਲੀ ਯਾਰ ਦੋਸਤ ਆ ਆਪਣਾ, ਸਕੂਲੀ।
ਅੱਛਾ।
ਹਾਂ।
ਠੀਕ ਹੈ, ਠੀਕ ਹੈ।
ਮਿਲਦੇ ਆ ਹੁਣ ਪਿੰਡ ਕਲਹੇੜੀ ਜਾ ਕੇ।
ਕਲਹੇੜੀ ਪਿੰਡ।
ਕਲਹੇੜੀ ਜਾਣਾ ਹੈ ਕਿ ਉੱਥੇ?
ਕਲਹੇੜੀ ਆ, ਕਲਹੇੜੀ।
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 ਮੂਹਰੇ ਜਿਹੜੇ ਟਰਾਲੇ ਵਾਲੇ ਨਹੀਂ ਬਣਾਉਂਦੇ?
ਹਾਂ।
ਬਸ ਮੂਹਰੇ ਹੀ ਗਲੀ ਮੁੜਦੀ।
ਠੀਕ ਆ, ਠੀਕ ਆ।
ਬਾਹਰ ਤੇ ਆਇਆ ਆਪਣਾ ਯਾਰ ਦੋਸਤ।
ਆਸਟ੍ਰੇਲੀਆ ਤੇ ਆਇਆ।
ਆਸਟ੍ਰੇਲੀਆ। ਚਲੋ ਠੀਕ ਆ, ਫਿਰ ਮਿਲਦੇ ਆ ਅਗਲੇ ਵਲੌਗ 'ਚ।
ਠੀਕ ਹੈ, ਠੀਕ।